ਬਹੁਤ ਧੰਨਵਾਦ ਜੀ।
ਥੋੜਾ ਜਿਹਾ ਡਿਲੇ ਹੋਏ ਖਬਰ ਨੂੰ। ਮੈਂ ਇਨ ਮੀਨ ਟਾਈਮ ਮੈਂ ਸਰੋਤਿਆਂ ਨੂੰ ਮੈਂ ਵੀ ਪੁੱਛ ਲਈਏ, ਕਿਤੇ ਹਿਸਟਰੀ ਨੂੰ ਮਾੜਾ ਮੋਟਾ ਯਾਦ ਰੱਖ ਲੈਣ। ਮੈਂ ਕਿਹਾ ਚੀਜ਼ ਨੂੰ ਇਹ ਅਸੀਂ ਇਹ ਨਹੀਂ ਪ੍ਰਮੋਟ ਕਰਦੇ ਵੀ ਕਤਲ ਕਰਨਾ ਜਾਂ ਚੀਜ਼ਾਂ ਜਾਇਜ਼, ਨਾ ਨਾ ਨਾ। ਜਦੋਂ ਸਾਡੇ ਉੱਤੇ ਇੰਨਾ ਕੁ ਤੇ ਜ਼ੁਲਮ ਹੋਇਆ ਹੋਵੇ, ਫਿਰ ਪਰਮਾਤਮਾ ਵੀ ਦੇਖਦਾ ਹੀ ਹੁੰਦਾ ਜੀ, ਇੱਥੇ ਇਨਸਾਫ ਹੋ ਜਾਂਦਾ ਸਾਰਿਆਂ ਦਾ। ਤੇ ਕਰੀਏ ਗੱਲਬਾਤ ਫਿਰ, ਅੱਜ 31 ਅਕਤੂਬਰ ਹੈ ਜੀ ਕਹਿੰਦੇ।
ਬਿਲਕੁਲ ਭੁਪਿੰਦਰ, 31 ਅਕਤੂਬਰ 1984। ਦੇਖੋ, ਜ਼ੁਲਮ ਸਹਿਣਾ ਵੀ ਪਾਪ ਹੈ, ਜ਼ੁਲਮ ਕਰਨਾ ਵੀ ਪਾਪ ਹੈ, ਤੇ ਇਸ ਕਰਕੇ ਜ਼ੁਲਮ ਦਾ ਜਿਹੜਾ ਬਦਲਾ ਏ ਉਹ ਵੀ ਲੈਣਾ ਜ਼ਰੂਰੀ ਹੁੰਦਾ ਏ। ਆਪਰੇਸ਼ਨ ਬਲੂ ਸਟਾਰ, ਜਦੋਂ ਸਿੱਖਾਂ ਦਾ ਸਭ ਤੋਂ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦੋ, ਕੋਈ ਵੀ ਹੋਵੇ ਫਿਰ, ਤੇ ਉਸ ਤੋਂ ਬਾਅਦ ਜਿਹੜੀ ਇੱਕ ਮਨ ਦੇ ਵਿੱਚ ਚੀਸ ਉੱਠਦੀ ਹੈ, ਫਿਰ ਉਹ ਜਿਹੜੀ ਹੈ ਉਹ ਫਿਰ ਬਦਲਾ ਲੈਂਦੀ ਹੈ, ਚਾਹੇ ਉਹ ਕੋਈ ਵੀ, ਚਾਹੇ ਜ਼ਕਰੀਆ ਖਾਨ ਹੋਵੇ ਤੇ ਚਾਹੇ ਕੋਈ ਹੋਰ ਕਿਸੇ ਅਹੁਦੇ ਤੇ ਬੈਠਾ ਹੋਵੇ। ਤੇ ਇਸ ਕਰਕੇ 31 ਅਕਤੂਬਰ 1984 ਨੂੰ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਬੇਅੰਤ ਸਿੰਘ, ਸਤਵੰਤ ਸਿੰਘ ਅਤੇ ਕੇਹਰ ਸਿੰਘ ਜਿਹੜੇ ਉਹ ਵੀ ਇਸ ਦੇ ਵਿੱਚ ਇਨਵੋਲਵ ਸੀਗੇ। ਬੇਅੰਤ ਸਿੰਘ ਤਾਂ ਉਦੋਂ ਹੀ ਥਾਈਂ ITBP ਦੇ ਜਵਾਨਾਂ ਨੇ ਉੱਥੇ ਗੋਲੀਆਂ ਚਲਾਤੀਆਂ, ਉੱਥੇ ਸ਼ਹੀਦ ਹੋ ਗਏ ਸੀ। ਸਤਵੰਤ ਸਿੰਘ ਅਤੇ ਕੇਹਰ ਸਿੰਘ ਨੂੰ ਬਾਅਦ ਦੇ ਵਿੱਚ ਫਾਂਸੀ ਦਿੱਤੀ ਗਈ। ਤਾਂ 31 ਅਕਤੂਬਰ 1984, ਕਰੀਬ ਕਰੀਬ ਅੱਜ 41 ਸਾਲ ਹੋ ਗਏ ਨੇ। ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ, ਹੁਣ ਤੁਸੀਂ ਮੁਗਲ ਕਾਲ ਦੇ ਵਿੱਚ ਦੇਖ ਲਓ, ਜਦੋਂ ਜ਼ਕਰੀਆ ਖਾਨ ਦੀ ਗੱਲ ਹੋਵੇ ਜਾਂ ਫਿਰ ਮਾਈਕਲ ਅਡਵਾਇਰ ਦੀ ਗੱਲ ਹੋਵੇ ਕਿ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਕੌਮ ਦੀ ਪੱਗ ਹੁੰਦੀ ਹੈ ਨਾ, ਕਈ ਵਾਰ ਉਹਨੂੰ ਦੁਬਾਰਾ ਸਿਰ ਤੇ ਰੱਖਣ ਦੇ ਲਈ ਇਹ ਚੀਜ਼ਾਂ ਹੁੰਦੀਆਂ ਨੇ। ਜੇ ਇਹ ਚੀਜ਼ਾਂ ਨਾ ਹੋਣ, ਚਾਹੇ ਉਹ ਹਾਲਾਂਕਿ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਹੈ ਕਿ ਕੋਈ ਇਹ ਨਹੀਂ ਕਿ ਅਸੀਂ ਕਿਸੇ ਚੀਜ਼ ਨੂੰ ਜਾਇਜ਼ ਜਾਂ ਗਲਤ ਜਾਂ ਠੀਕ ਠਹਿਰਾ ਰਹੇ ਹਾਂ, ਚਾਹੇ ਉਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੇ ਉਸ ਵੇਲੇ ਅੰਗਰੇਜ਼ਾਂ ਦੀ ਹਕੂਮਤ ਸੀ, ਉਹਨਾਂ ਦੇ ਖਿਲਾਫ ਬਗਾਵਤ ਕੀਤੀ, ਚਾਹੇ ਫਿਰ ਉਹ ਪੰਜਾਬ ਦੇ ਵਿੱਚ ਖਾੜਕੂ ਲਹਿਰ ਸੀ ਤੇ ਚਾਹੇ ਉਹ ਆਪਰੇਸ਼ਨ ਬਲੂ ਸਟਾਰ ਦਾ ਬਦਲਾ ਸੀ ਤੇ ਚਾਹੇ ਜ਼ਕਰੀਆ ਖਾਨ ਦੀ ਗੱਲ ਸੀਗੀ ਤੇ ਚਾਹੇ ਮੱਸੇ ਰੰਗੜ ਦੀ ਗੱਲ ਸੀਗੀ। ਮੱਸੇ ਰੰਗੜ ਦਾ ਵੀ ਸਿਰ ਵੱਢਿਆ ਸੁੱਖਾ ਸਿੰਘ ਮਹਿਤਾਬ ਸਿੰਘ ਨੇ, ਕਿਉਂਕਿ ਉੱਥੇ ਬੇਅਦਬੀ ਕੀਤੀ ਸੀ।
ਸੂਬਾ ਸਰਹੰਦ ਨਾਲ ਵੀ ਕੀਤਾ। ਬਹੁਤ ਬਹੁਤ ਹੈ ਜੀ, ਇਤਿਹਾਸ ਦੇ ਵਿੱਚ ਬੜਾ ਕੁਝ ਹੈ ਜੀ।
ਬਿਲਕੁਲ, ਇਹ ਇਤਿਹਾਸ ਦੇ ਵਿੱਚ ਤਾਂ ਅੱਜ ਦਾ ਦਿਨ ਹੋਇਆ ਕੀ ਕਿ ਉਸ ਵੇਲੇ, ਕਿਉਂਕਿ ਅੱਜ ਵੀ ਜਿਹੜੇ ਉਹਨਾਂ ਦੇ ਬੇਟੇ ਨੇ ਬੇਅੰਤ ਸਿੰਘ ਦੇ, ਇਸ ਵੇਲੇ ਸਾਂਸਦ ਵੀ ਨੇ ਮੌਜੂਦਾ ਸਰਬਜੀਤ ਸਿੰਘ ਖਾਲਸਾ, 6 ਸਾਲ ਦੇ ਸੀ ਉਹ। ਉਹ ਕਹਿੰਦੇ ਸਾਡਾ ਚੰਗਾ ਪਰਿਵਾਰ ਸੀਗਾ, ਅਸੀਂ ਦਿੱਲੀ ਦੇ ਵਿੱਚ ਰਹਿੰਦੇ ਸੀ, ਪਿਤਾ ਜੀ ITBP ਦੇ ਵਿੱਚ ਪੁਲਿਸ ਦੇ ਵਿੱਚ ਸੀ ਤੇ ਈਵਨ ਕਿ ਇੰਦਰਾ ਗਾਂਧੀ ਦੇ ਨਾਲ ਵੀ ਉਹਨਾਂ ਦੇ ਚੰਗੇ ਸੰਬੰਧ ਸੀ। ਉਹਨਾਂ ਦੀਆਂ ਐਡਮਿਸ਼ਨਸ, ਉਹਨਾਂ ਨੂੰ ਅੱਛੀ ਰਿਹਾਇਸ਼, ਸਭ ਕੁਝ ਪ੍ਰੋਵਾਈਡ ਕਰਾਉਣਾ, ਕਿਉਂਕਿ ਉਹਨਾਂ ਦੇ ਜਦੋਂ ਵਿਦੇਸ਼ ਦੌਰੇ ਤੇ ਜਾਂਦੇ ਸੀ ਇੰਦਰਾ ਗਾਂਧੀ, ਉਦੋਂ ਵੀ ਨਾਲ ਲੈ ਕੇ ਜਾਣਾ। ਪਰ ਹੋਇਆ ਕੀ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਉਸ ਤੋਂ ਬਾਅਦ ਜਦੋਂ ਬੇਅੰਤ ਸਿੰਘ ਜਿਹੜੇ ਮੱਥਾ ਟੇਕਣ ਆਏ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ, ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਰੋਸ ਭਰ ਗਿਆ ਕਿ ਸਾਡੇ ਗੁਰਦੁਆਰਾ ਸਾਹਿਬ ਨੂੰ ਢਾਹ ਢੇਰੀ ਕਰਤਾ ਤੇ ਹੁਕਮ ਕਿਹਨੇ ਦਿੱਤਾ? ਉਸ ਵੇਲੇ ਦੀ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ। ਤੇ ਉਹ ਰੋਸ ਸੀਗਾ ਮਨ ਦੇ ਵਿੱਚ, ਇੱਕ ਚੀਜ਼ ਸੀਗੀ। ਫਿਰ ਸਤਵੰਤ ਸਿੰਘ ਵੀ ਉੱਥੇ ਡਿਊਟੀ ਕਰਦੇ ਸੀਗੇ, ਅਗਵਾਨ ਪਿੰਡ ਦੇ ਸੀਗੇ, ਉਹਨਾਂ ਦੇ ਨਾਲ ਉਹਨਾਂ ਨੇ ਰਾਬਤਾ ਕੀਤਾ। ਕੇਹਰ ਸਿੰਘ ਸੀਗੇ ਆਪਣੇ ਇਲਾਕੇ ਦੇ, ਮੁਸਤਫਾਬਾਦ ਪਿੰਡ ਦੇ, ਉਹ ਵੀ ਇਹ ਸਾਰੀ ਫਿਰ ਪਲੈਨਿੰਗ ਕੀਤੀ ਗਈ। ਜਿਹੜੇ ਦੱਸਣ ਵਾਲੇ ਦੱਸਦੇ ਨੇ ਕਿ ਬਾਜ ਜਿਹੜਾ ਇਹ ਉੱਥੇ ਆਉਂਦਾ ਸੀਗਾ। ਈਵਨ ਕਿ ਭਿੰਦਰ, ਉਹਨਾਂ ਦੇ ਮਨ ਦੇ ਵਿੱਚ ਰੋਸ ਸੀਗਾ, ਜਦੋਂ ਨਾ ਦੀਵਾਲੀ ਦੇ ਦਿਨ ਸੀਗੇ, ਸਿੱਖਾਂ ਨੇ ਉਸ ਦੌਰਾਨ ਕਾਲੀ ਦੀਵਾਲੀ ਮਨਾਈ ਕਿ ਸਾਡੀ ਦੀਵਾਲੀ ਨਹੀਂ ਹੈਗੀ ਸਾਡਾ ਤਾਂ ਗੁਰਦੁਆਰਾ ਢਹਿ ਢੇਰੀ ਕਰਤਾ ਅਕਾਲ ਤਖਤ ਸਾਹਿਬ।
ਜੀ,
ਤੇ ਉਹ ਫਿਰ ਇੱਕ ਬਖਸ਼ਿਸ਼ ਕਹਿ ਦਿੰਦੇ ਆ ਕਈ ਵਾਰੀ, ਜਿਵੇਂ ਟਿੱਪ ਕਹਿ ਦੋ, ਬਖਸ਼ਿਸ਼ ਕਹਿ ਦੋ, ਉਪਹਾਰ ਕਹਿ ਦੋ, ਦੀਵਾਲੀ ਤੇ ਦਿੰਦੇ ਨੇ ਜਿਹੜੇ ਬੜੇ ਲੋਕ ਹੁੰਦੇ ਨੇ ਕਿ ਜਿੰਨੇ ਘਰ ਦੇ ਵਿੱਚ ਲੋਕ ਨੇ, ਜਿੰਨੇ ਗਨਮੈਨ ਨੇ, ਸੁਰੱਖਿਆ ਗਾਰਡ ਨੇ।
ਜੀ
ਤਾਂ ਜਿਹੜੇ ਉਸ ਵੇਲੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਸੀਗੇ, ਉਹਨਾਂ ਨੇ ਮਨਾ ਕਰਤਾ ਕਿ ਨਹੀਂ ਜੀ, ਅਸੀਂ ਨਹੀਂ ਤੁਹਾਡਾ ਇਹ ਲੈਣਾ, ਸਾਡੀ ਤਾਂ ਇਸ ਵਾਰ ਸਿੱਖਾਂ ਦੀ ਤਾਂ ਦੀਵਾਲੀ ਕਾਲੀ ਦੀਵਾਲੀ ਮਨਾ ਰਹੇ ਹਾਂ, ਅਸੀਂ ਨਹੀਂ ਦੀਵਾਲੀ ਮਨਾ ਰਹੇ ਤੇ ਉਸ ਤੋਂ ਬਾਅਦ ਇੰਦਰਾ ਗਾਂਧੀ ਨੂੰ ਵੀ ਅਹਿਸਾਸ ਜਿਹੜਾ ਇਹ ਹੋਣ ਲੱਗ ਗਿਆ ਸੀ।
ਜੀ।
ਇੱਕ ਜਨ ਸਭਾ ਨੂੰ ਉਹ ਸੰਬੋਧਨ ਕਰ ਰਹੇ ਸੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਮੇਰੀ ਉਮਰ ਹੈ ਹੁਣ ਮੈਂ ਭੋਗ ਲਈ ਹੈ, ਮੈਨੂੰ ਨਹੀਂ ਪਤਾ ਮੈਂ ਕਦ ਤੱਕ ਹੈ ਕਦ ਤੱਕ ਨਹੀਂ। ਤਾਂ ਉਹ ਅੰਦਰੋਂ ਇੰਟਿਊਸ਼ਨ ਜਿਹੜੀ ਆ ਉਹਨੂੰ ਵੀ ਆਉਣ ਲੱਗੀ ਸੀਗੀ। ਹਮੇਸ਼ਾ ਦੀ ਤਰ੍ਹਾਂ ਉਹ ਇੱਕ ਬੁਲਟ ਪ੍ਰੂਫ ਜੈਕਟ ਪਹਿਨ ਕੇ ਚੱਲਦੇ ਸੀਗੇ, ਪਰ ਜਦੋਂ ਉਸ ਦਿਨ ਇੱਕ ਇੰਟਰਵਿਊ ਸੀਗੀ, ਇੰਟਰਵਿਊ ਦੇ ਲਈ ਉਹਨਾਂ ਨੇ ਕਿਹਾ ਕਿ ਥੋੜ੍ਹਾ ਫਲਫੀ ਲੱਗੂਗਾ, ਉਹਨਾਂ ਦੀ ਸਾੜੀ ਸੈੱਟ ਨਹੀਂ ਆਉਣੀ, ਠੀਕ ਨਹੀਂ ਆਉਣੀ, ਤਾਂ ਉਹਨਾਂ ਨੇ ਉਹ ਪਹਿਨੀ ਨਹੀਂ ਹੈਗੀ। ਤੇ ਉਸ ਤੋਂ ਬਾਅਦ ਸਭ ਨੂੰ ਪਤਾ ਹੈ, ਇਤਿਹਾਸ ਦੇ ਪੰਨਿਆਂ ਗਵਾਹ ਹੀ ਭਰਦੇ ਨੇ ਕਿ ਉਸ ਵੇਲੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਸੀਗੇ। ਬੇਅੰਤ ਸਿੰਘ ਕੋਲ ਤਾਂ ਰਿਵਾਲਵਰ ਸੀਗਾ, ਉਹਦੇ ਵਿੱਚ ਤਾਂ 6 ਕੁ ਗੋਲੀਆਂ ਪੈਂਦੀਆਂ ਨੇ, ਪਰ ਸਤਵੰਤ ਸਿੰਘ ਕੋਲੇ ਫਿਰ ਜਿਹੜੀ ਕਾਰਬਾਈਨ ਸੀਗੀ ਸਾਰੇ ਦੀ ਸਾਰੀ ਉਹਨਾਂ ਨੇ ਖਾਲੀ ਕਰਤੀ ਸੀਗੀ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਕੰਮ ਕਰ ਦਿੱਤਾ ਏ, ਤੁਸੀਂ ਹੁਣ ਆਪਣਾ ਜੋ ਵੀ ਕਰਨਾ ਚਾਹੁੰਦੇ ਹੋ ਕਰ ਲਓ। ਤਾਂ ਉੱਥੇ ਬੇਅੰਤ ਸਿੰਘ ਨੂੰ ਤਾਂ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ, ਸਤਵੰਤ ਸਿੰਘ ਨੂੰ ਜ਼ਰੂਰ ਫੜ ਲਿਆ ਗਿਆ ਸੀ, ਬਾਅਦ ਦੇ ਵਿੱਚ ਤਸ਼ੱਦਦ ਵੀ ਹੋਇਆ, ਕੇਹਰ ਸਿੰਘ ਨੂੰ ਵੀ ਫੜਿਆ, ਉਹ ਤੋਂ ਬਾਅਦ ਫਾਂਸੀ ਦੇ ਦਿੱਤੀ ਗਈ। ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਜਿਹੜੇ ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ ਏ।
ਜੀ।
ਸਰਬਜੀਤ ਸਿੰਘ ਖਾਲਸਾ ਮੌਜੂਦਾ ਸਾਂਸਦ ਨੇ ਫਰੀਦਕੋਟ ਤੋਂ। ਦੇਖੋ, ਜਿਹੜੇ ਸ਼ਹੀਦ ਹੁੰਦੇ ਨੇ ਉਹ ਹਮੇਸ਼ਾ ਕੌਮਾਂ ਦੇ ਹੀ ਹੁੰਦੇ ਨੇ।
ਜੀ।
ਜਿਹੜੀ ਅੰਗਰੇਜ਼ ਹਕੂਮਤ ਹੈ ਉਹ ਕਦੇ ਭਗਤ ਸਿੰਘ ਨੂੰ ਸ਼ਹੀਦ ਨਹੀਂ ਮੰਨ ਸਕਦੀ, ਤੇ ਜਿਹੜੇ ਇਸ ਵੇਲੇ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਸ਼ਹੀਦ ਨੇ, ਉਹ ਕਾਨੂੰਨ ਦੇ ਮੁਤਾਬਕ ਤਾਂ ਉਹ ਦੋਸ਼ੀ ਨੇ, ਉਹ ਕਾਤਲ ਨੇ।
ਜੀ।
ਤੇ ਚਾਹੇ ਉਹ ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ ਭਿਉਰਾ, ਬਲਵੰਤ ਸਿੰਘ ਰਾਜੋਆਣਾ, ਉਹ ਵੀ ਇੱਕ ਤਰ੍ਹਾਂ ਨਾਲ ਕਾਤਲ ਨੇ, ਪਰ ਉਹ ਕੌਮ ਦੇ ਹੀਰੇ ਦੇ ਵਜੋਂ ਜਦੋਂ ਅਕਾਲ ਤਖਤ ਸਾਹਿਬ ਉਹਨਾਂ ਨੂੰ ਜਿੰਦਾ ਸ਼ਹੀਦ ਦਾ ਦਰਜਾ ਦੇ ਰਿਹਾ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਦਾ।
ਜੀ,
ਸੋ ਇਹ ਹਮੇਸ਼ਾ ਕੌਮਾਂ ਦੀ ਗੱਲ ਤੇ ਕਾਨੂੰਨ ਦੀ ਗੱਲ ਵੱਖੋ ਵੱਖਰੀ ਹੁੰਦੀ ਹੈਗੀ ਹੈ ਤੇ ਇੰਦਰਾ ਗਾਂਧੀ ਬਾਰੇ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ ਉਸ ਵੇਲੇ ਦੇ ਰਾਈਟਰਸ ਦੇ ਵੱਲੋਂ।
ਜੀ।
ਜਿਹੜੇ BK Pandey ਸੀਗੇ, ਪੰਜਾਬ ਦੇ ਉਸ ਵੇਲੇ ਗਵਰਨਰ ਰਹੇ, ਉਹਨਾਂ ਦੀ ਵੀ ਇੱਕ ਕਿਤਾਬ ਹੈ।
ਅਸਲ ਦੇ ਵਿੱਚ ਬਹੁਤ ਵਾਰ ਇਹ ਚੀਜ਼ਾਂ ਹੁੰਦੀਆਂ ਨੇ ਕਿ ਜਿਹੜੇ ਪੋਲੀਟੀਕਲ ਆਗੂ ਨੇ ਉਹ ਵੋਟ ਬੈਂਕ ਦੀ ਰਾਜਨੀਤੀ ਲਈ ਅਜਿਹਾ ਕਈ ਵਾਰ ਕਰ ਦਿੰਦੇ ਨੇ। ਠੀਕ ਹੈ, ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਹਥਿਆਰ ਸੀ ਉੱਥੇ, ਉੱਥੇ ਬਹੁਤ ਸਾਰੇ ਸਿੰਘ ਰਹਿੰਦੇ ਸੀ ਜਿਹੜੇ ਕਾਨੂੰਨ ਦੀ ਨਜ਼ਰ ਦੇ ਵਿੱਚ ਟੈਰਰਿਸਟ ਸੀ, ਅੱਤਵਾਦੀ ਸੀ, ਅਸੀਂ ਉਹਨਾਂ ਨੂੰ ਖਾੜਕੂ ਕਹਿੰਦੇ ਹਾਂ। ਪਰ ਉਹਨਾਂ ਦੇ ਆਪਣੀ ਮੰਗ ਸੀਗੀ, ਆਪਣੇ ਅਧਿਕਾਰਾਂ ਦੀ ਲੜਾਈ ਸੀਗੀ ਤੇ ਉਸ ਲੈਵਲ ਤੱਕ ਕਿਵੇਂ ਪਹੁੰਚੀ ਗੱਲ, ਉੱਥੇ ਹਥਿਆਰ ਇੰਨੇ ਲੈਵਲ ਤੇ ਕਿਵੇਂ ਆਏ? ਜੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੋ ਵੀ ਗਈ ਸੀ, ਕਿ ਉਹ ਦਿਨ ਚੁਣਿਆ ਜਾਣਾ ਸੀ ਜਿਸ ਦਿਨ ਗੁਰੂ ਅਰਜਨ ਦੇਵ ਜੀ ਦਾ ਸ਼ਹਾਦਤ ਦਾ ਦਿਨ ਹੋਵੇ, ਜਿਸ ਦਿਨ ਬਹੁਤ ਸਾਰੇ ਬੱਚੇ, ਬਹੁਤ ਸਾਰੇ ਉੱਥੇ ਸੰਗਤ ਅੰਦਰ ਗਈ ਹੋਵੇ। ਹੋਰ ਬਹੁਤ ਸਾਰੇ ਤਰੀਕੇ ਹੁੰਦੇ ਨੇ ਕਿਸੇ ਜਗ੍ਹਾ ਨੂੰ ਖਾਲੀ ਕਰਾਉਣ ਦੇ ਜਾਂ ਅਨਾਉਂਸਮੈਂਟਸ ਕਰਕੇ ਪਹਿਲਾਂ ਹੀ ਸੰਗਤ ਨੂੰ ਰੋਕਿਆ ਜਾ ਸਕਦਾ ਸੀਗਾ। ਫਿਰ ਇੱਕ ਗੁਰਦੁਆਰਾ ਨਹੀਂ, ਕਿੰਨੇ ਹੀ ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਹੋਏ ਉਸੇ ਦਿਨ, ਇੱਕੋ ਦਿਨ। ਤੇ ਜੇ ਪਵਿੱਤਰ ਸਥਾਨ ਤੇ ਅਟੈਕ ਹੋ ਜਾਵੇ, ਉਸ ਤੋਂ ਬਾਅਦ ਫਿਰ ਤਤਕਾਲੀਨ ਪ੍ਰਧਾਨ ਮੰਤਰੀ ਦਾ, ਦੇਖੋ ਬੇਅੰਤ ਸਿੰਘ ਦਾ ਵੀ ਹੋਇਆ ਨਾ ਪੰਜਾਬ ਦੇ ਵਿੱਚ, ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਖਾੜਕੂਵਾਦ ਖਤਮ ਕਰਤਾ। ਹੋਰ ਵੈਦਿਆ ਦਾ ਹੋਇਆ, ਹੋਰ ਬਹੁਤ ਸਾਰੇ ਜਿਹੜੇ ਉਸ ਵੇਲੇ ਪੁਲਿਸ ਅਫਸਰ ਰਹੇ।
ਜੀ।
ਤੇ ਇਹ ਸਾਰੀਆਂ ਚੀਜ਼ਾਂ ਨੇ, ਇਤਿਹਾਸ ਹੈ, ਇਤਿਹਾਸ ਨੂੰ ਝੁਠਲਾਇਆ ਨਹੀਂ ਜਾ ਸਕਦਾ, ਇਤਿਹਾਸ ਨੂੰ ਭੁਲਾਇਆ ਨਹੀਂ ਜਾ ਸਕਦਾ।
ਜੀ।
ਇਸੇ ਕਰਕੇ ਲਿਖਿਆ ਜਾਂਦਾ ਹੈ ਕਿ ਨੈਵਰ ਫੋਰਗੇਟ 84। ਭੁਪਿੰਦਰ, ਇਹਦੇ ਨਾਲ ਇੱਕ ਹੋਰ ਵੀ ਜੁੜੀ ਹੋਈ ਗੱਲ ਹੈ ਕਿ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਫਿਰ ਕੀ ਕੁਝ ਹੋਇਆ ਤੇ ਅੱਜ ਹੁਣ ਇੱਕ ਨਵੀਂ ਕੰਟਰੋਵਰਸੀ ਵੀ ਇਹਦੇ ਨਾਲ ਹੀ ਪੈਦਾ ਹੋ ਗਈ ਹੈ ਭੁਪਿੰਦਰ ਕਿ ਦਿਲਜੀਤ ਦੋਸਾਂਝ ਪੰਜਾਬ ਦੇ ਚੰਗੇ ਆਰਟਿਸਟਾਂ ਦੇ ਵਿੱਚੋਂ ਇੱਕ ਨੇ।
ਜੀ,
ਬਹੁਤ ਪਿਆਰ ਪੰਜਾਬੀਆਂ ਵੱਲੋਂ, ਕੌਮ ਵੱਲੋਂ, ਸਿੱਖਾਂ ਵੱਲੋਂ ਦਿਲਜੀਤ ਦੋਸਾਂਝ ਦੇ ਲਈ ਹੈ। ਲੱਖਾਂ ਦੇ ਸ਼ੋਅ ਭੀੜ ਹੁੰਦੀ ਹੈ, ਹਜ਼ਾਰਾਂ ਡਾਲਰ ਲੋਕ ਖਰਚ ਕੇ ਉੱਥੇ ਪਹੁੰਚਦੇ ਨੇ। ਹੁਣ ਆਸਟ੍ਰੇਲੀਆ ਦੇ ਵਿੱਚ ਨੇ, KBC ਦੇ ਵਿੱਚ ਗਏ ਨੇ। KBC ਕੌਣ ਬਣੇਗਾ ਕਰੋੜਪਤੀ, ਅਮਿਤਾਭ ਬੱਚਨ ਉਹਨਾਂ ਨੂੰ ਹੋਸਟ ਕਰਦੇ ਨੇ। ਤਾਂ ਰਵੀ ਸਿੰਘ ਖਾਲਸਾ ਦੇ ਵੱਲੋਂ, ਜਿਹੜੇ ਖਾਲਸਾ ਏਡ ਵਾਲੇ ਨੇ, ਉਹਨਾਂ ਨੇ ਵੀ ਇਸ ਤੇ ਸਵਾਲ ਚੁੱਕੇ ਨੇ ਕਿ ਦੇਖੋ ਇਹ ਕੋਇਨਸੀਡੈਂਸ ਹੈ ਕਿ 31 ਅਕਤੂਬਰ ਅੱਜ ਹੈ, ਅੱਜ ਹੀ ਉਹ ਸ਼ੋਅ ਜਿਹੜਾ ਇਹ ਰਿਲੀਜ਼ ਹੋਣਾ ਹੈ, ਸ਼ੋਅ ਟੈਲੀਕਾਸਟ ਹੋਣਾ ਸੋਨੀ ਟੀਵੀ ਦੇ ਉੱਤੇ ਦਿਲਜੀਤ ਦੋਸਾਂਝ ਦਾ। ਅਮਿਤਾਭ ਬੱਚਨ ਹੋਸਟ ਕਰ ਰਹੇ ਆ, ਅਮਿਤਾਭ ਬੱਚਨ ਦੇ ਪੈਰੀ ਹੱਥ ਲਾ ਰਹੇ ਨੇ। ਠੀਕ ਹੈ, ਇੱਕ ਆਰਟਿਸਟ ਨੇ ਅਮਿਤਾਭ ਬੱਚਨ, ਲੋਕ ਉਹਨਾਂ ਦਾ ਸਤਿਕਾਰ ਕਰਦੇ ਨੇ ਕਿ ਉਹ ਟੀਵੀ ਦੇ ਵਿੱਚ, ਬਾਲੀਵੁੱਡ ਦੇ ਵਿੱਚ ਬਹੁਤ ਉੱਚਾ ਮੁਕਾਮ ਉਹਨਾਂ ਨੇ ਫਿਲਮਾਂ ਦੇ ਵਿੱਚ ਹਾਸਲ ਕੀਤਾ। ਪਰ ਇੱਕ ਸੱਚਾਈ ਇਹ ਵੀ ਹੈ ਕਿ ਉਹ ਰਾਜੀਵ ਗਾਂਧੀ ਦੇ ਬਹੁਤ ਕਰੀਬੀਆਂ ਦੇ ਵਿੱਚੋਂ ਇੱਕ, ਉਹਨਾਂ ਦੇ ਦੋਸਤਾਂ ਦੇ ਵਿੱਚੋਂ ਇੱਕ, ਇਕੱਠੇ ਉਹ ਪੜ੍ਹੇ, ਕਲਾਸਮੇਟ, ਇਲਾਹਾਬਾਦ ਤੋਂ MP ਰਹੇ ਕਾਂਗਰਸ ਦੇ। ਤੇ ਉਹਨਾਂ ਤੇ ਇਹ ਅਸੀਂ ਪੁਖਤਾ ਤੌਰ ਤੇ ਭਾਵੇਂ ਨਾ ਕਹਿ ਸਕੀਏ, ਪਰ ਉਹਨਾਂ ਤੇ ਇਹ ਇਲਜ਼ਾਮ ਕਿ ਖੂਨ ਦਾ ਬਦਲਾ ਖੂਨ, ਤੇ ਉਸ ਵੇਲੇ ਇਹ ਨਾਅਰੇ ਲਾਏ ਜਾਂਦੇ ਸੀਗੇ ਕਿ ਇਹਨਾਂ ਨੇ ਸਾਡੀ ਮਾਂ ਮਾਰਤੀ ਸਿੱਖਾਂ ਨੇ, ਤੇ ਸਾਰੇ ਸਿੱਖਾਂ ਨੂੰ ਫਿਰ ਉੱਥੇ ਗਲਾਂ ਦੇ ਵਿੱਚ ਟਾਇਰ ਜਿਹੜੇ ਉੱਥੋਂ ਦੇ, ਉੱਥੇ ਕੀ ਕੁਝ ਹੋਇਆ, ਉੱਥੇ ਵੋਟਰ ਲਿਸਟਾਂ ਲੱਭ ਲੱਭ ਕੇ, ਉੱਥੇ ਕੋਹ ਕੋਹ ਕੇ, ਚਾਹੇ ਕੋਈ ਬੱਚਾ ਸੀ, ਚਾਹੇ ਕੋਈ ਬਜ਼ੁਰਗ ਸੀ, ਚਾਹੇ ਕੋਈ ਵੀ ਸਾਹਮਣੇ ਆਇਆ, ਬੇਪੱਤੀਆਂ ਹੋਈਆਂ, ਹਜ਼ਾਰਾਂ ਸਿੱਖ ਅਗਲੇ 2-3 ਦਿਨ ਦੇ ਵਿੱਚ ਖੁੱਲ੍ਹੇਆਮ ਉੱਥੇ ਮਾਰ ਦਿੱਤੇ ਗਏ। ਤੇ ਉਸ ਵੇਲੇ ਕੀ ਅਮਿਤਾਭ ਬੱਚਨ ਦਾ ਰੋਲ ਸੀ ਜਾਂ ਨਹੀਂ, ਇਹ ਪਤਾ ਨਹੀਂ, ਪਰ ਅੱਜ ਵੀ ਰਵੀ ਸਿੰਘ ਖਾਲਸਾ ਨੇ ਕਿਹਾ ਹੈ ਕਿ ਜਿਹੜੇ ਅਮਿਤਾਭ ਬੱਚਨ ਸੀਗੇ, ਇਹਨਾਂ ਦੇ ਹੱਥ ਜਿਹੜੇ ਉਹ ਸਿੱਖ ਕਤਲੇਆਮ ਦੇ ਵਿੱਚ ਖੂਨ ਨਾਲ ਰੰਗੇ ਹੋਏ ਨੇ ਸਿੱਖਾਂ ਦੇ।
ਜੀ
ਤੇ ਦਿਲਜੀਤ ਦੋਸਾਂਝ ਦੀ ਵੀ ਰਿਪਲਾਈ ਆਈ ਆ। ਦਿਲਜੀਤ ਦੋਸਾਂਝ ਕਹਿੰਦੇ ਕਿ ਮੈਂ ਤਾਂ ਉੱਥੇ ਪੰਜਾਬ ਲਈ ਗਿਆ ਏ, ਮੈਂ ਕੋਈ ਆਪਣੀ ਫਿਲਮ ਦੀ ਜਾਂ ਕਿਸੇ ਗੀਤ ਦੀ ਪ੍ਰਮੋਸ਼ਨ ਦੇ ਲਈ ਨਹੀਂ ਗਿਆ, ਕਿ ਮੈਂ ਤਾਂ ਹੜ੍ਹਾਂ ਦੇ ਵਿੱਚ ਇਹ ਲੋਕ ਡੋਨੇਟ ਕਰ ਸਕਣ, ਉੱਥੇ QR code ਹੋਏਗਾ ਜਿਹੜੇ ਦੇਸ਼ ਭਰ ਦੇ ਵਿੱਚ ਉੱਥੋਂ ਮੈਸੇਜ ਆਊਗਾ, ਉਹ ਪੈਸੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਅਸੀਂ ਮਦਦ ਕਰਾਂਗੇ ਲੋਕਾਂ ਦੀ, ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ ਹੈਗੀਆਂ ਨੇ, ਉਹਦੇ ਵਿੱਚ ਅਸੀਂ ਮਦਦ ਕਰਾਂਗੇ। ਉਹਦੇ ਵਿੱਚ ਭੁਪਿੰਦਰ ਟੋਟਲ ਜਿਹੜੀ ਮੈਨੂੰ ਲੱਗਦਾ ਸਭ ਤੋਂ ਵੱਡਾ ਇਨਾਮ 7 ਕਰੋੜ ਦਾ ਹੁੰਦਾ ਏ ਜਦੋਂ ਉਹ ਰਾਸ਼ੀ ਦਿੰਦੇ ਨੇ। ਪਰ ਹੁਣ ਇਸ ਦੇ ਵਿੱਚ ਜਨਤਾ ਜ਼ਿਆਦਾ ਸਿਆਣੀ ਹੈ ਕਿ ਅਮਿਤਾਭ ਬੱਚਨ ਦੇ ਸ਼ੋਅ 'ਚ ਜਾਣਾ ਚਾਹੀਦਾ ਸੀ, ਨਹੀਂ ਜਾਣਾ ਚਾਹੀਦਾ ਸੀ, ਅਸੀਂ ਲੋਕਾਂ ਤੇ ਛੱਡਦੇ ਹਾਂ, ਸਰੋਤਿਆਂ ਤੇ ਛੱਡਦੇ ਹਾਂ। ਇਹ ਇੱਕ ਅਸੀਂ ਤਾਂ ਰਿਪੋਰਟ ਕਰ ਰਹੇ ਹਾਂ ਕਿ ਇਹ ਜਿਹੜੀ ਖਬਰ ਹੈ ਇਹ ਅੱਜ ਦੀ ਇੱਕ ਖਬਰ ਇਹ ਵੀ ਹੈ, ਜਿਹੜੀ ਅਸੀਂ ਪਹਿਲਾਂ 1984 ਆਪਰੇਸ਼ਨ ਬਲੂ ਸਟਾਰ ਦੀ ਗੱਲ ਕੀਤੀ ਜਾਂ ਅਕਾਲ ਤਖਤ ਸਾਹਿਬ ਉੱਤੇ ਅੱਜ ਬਰਸੀ ਮਨਾਈ, ਉਸ ਦਾ ਜ਼ਿਕਰ ਵੀ ਅਸੀਂ ਕੀਤਾ ਹੈ, ਤੇ ਉਹਦੇ ਨਾਲ ਹੀ ਮਿਲਦੀ ਜੁਲਦੀ ਚੀਜ਼ ਜਿਹੜੀ ਹੈ ਇਹ ਵੀ ਸਾਹਮਣੇ ਆਈ ਹੈ ਭੁਪਿੰਦਰ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜੀ ਖਬਰ ਤੁਸੀਂ ਅਮਿਤਾਭ ਬੱਚਨ ਵਾਲੀ ਵੀ ਦੱਸੀ ਆ, ਉਸ ਟਾਈਮ ਮਾਤਾ ਜੀ ਜਗਦੀਸ਼ ਕੌਰ ਜਿਹੜੇ ਮੁੱਖ ਗਵਾਹ ਸੀਗੇ ਇਹਦੇ ਵਿੱਚ, ਸੋ ਕਹਿੰਦੇ ਅਸੀਂ ਦੂਰਦਰਸ਼ਨ ਤੇ ਦੇਖਿਆ, ਨਾਅਰੇ ਦੋ ਵਾਰ ਲਾਏ ਨੇ, ਹਰ ਵਿਅਕਤੀ ਨੇ ਦੇਖਿਆ, ਪਰ ਭਾਰਤ 'ਚ ਕੇਸ ਕਿਉਂ ਨਹੀਂ ਚੱਲਿਆ ਹੈਗਾ ਇਹਦੇ ਉੱਤੇ। ਫਿਰ ਮਨਜੀਤ ਸਿੰਘ ਹੈ ਜੀ ਇੱਕ ਕੈਲੀਫੋਰਨੀਆ ਤੋਂ, ਸੋ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਹਲਫਨਾਮਾ ਵੀ ਦਿੱਤਾ ਸੀ ਵੀ ਉਹਨੇ ਆਪਣੀਆਂ ਅੱਖਾਂ ਦੇ ਨਾਲ ਚੀਜ਼ਾਂ ਦੇਖੀਆਂ, ਪਰ ਉਹ ਉੱਥੇ ਤੁਹਾਨੂੰ ਪਤਾ ਹੀ ਹੈ ਜੀ ਜਿੱਦਾਂ ਕੋਰਟ ਕਚਹਿਰੀਆਂ ਦੇ ਕੋਈ ਮੰਨੇ ਨਾ ਮੰਨੇ, ਤੇ ਆ ਜਿਹੜਾ ਹੁਣ ਕੋਈ ਅਚਨਚੇਤ ਨਹੀਂ ਪਲੈਨਡ ਹੁੰਦਾ ਸਾਰਾ ਕੁਝ, ਦਿਲਜੀਤ ਨੂੰ ਸ਼ੋਅ 'ਚ ਬੁਲਾਉਣਾ ਵੀ ਭਲਿਆ ਮਾਨਸਾ ਕੀ ਗੱਲ, ਅੱਗੇ ਕਿਤੇ ਨੇ ਸ਼ੋਆਂ ਦੇ ਫੰਡਾਂ ਦੇ ਉੱਤੇ ਹੀ ਤਾਂ ਸਾਰਾ ਕੁਝ ਚੱਲ ਜੂਗਾ ਜਾਂ ਪੰਜਾਬ ਬਚ ਜੂਗਾ, ਜਿਹੜਾ ਕੰਮ ਸਰਕਾਰਾਂ ਨੇ ਕਰਨਾ ਹੁੰਦਾ ਉਹ ਉਹਨਾਂ ਨੂੰ ਕਰਨ ਦਿਓ। ਤੇ ਵੈਸੇ ਜੀ
ਭੁਪਿੰਦਰ ਜੀ, ਇਸ ਗੱਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਹੋਰ ਐਡ ਔਨ, ਤੁਸੀਂ ਥੋੜ੍ਹਾ ਜਿਹਾ ਸਮਾਂ, ਕਿ ਜਿਹੜੀ ਫੰਡਾਂ ਦੀ ਗੱਲ ਹੈ, ਮੈਂ ਉਹੀ ਜ਼ਿਕਰ ਕਰ ਰਿਹਾ ਸੀਗਾ ਕਿ 7 ਕਰੋੜ ਰੁਪਇਆ ਸਭ ਤੋਂ ਵੱਡੀ ਰਾਸ਼ੀ ਹੈ ਉਸ ਸ਼ੋਅ ਦੀ, ਵੱਡੀ, ਸਭ ਤੋਂ ਵੱਡੀ, ਜੇ ਤੁਸੀਂ ਟੌਪ ਤੇ ਪਹੁੰਚਦੇ ਹੋ ਤਾਂ 7 ਕਰੋੜ ਰੁਪਇਆ ਹੈ।
ਹਾਂਜੀ ਜੀ,
ਮੈਨੂੰ ਲੱਗਦਾ ਕਿ ਇੰਨਾ ਤਾਂ ਕੋਈ ਬਹੁਤ ਵੱਡੀ ਅਮਾਉਂਟ ਨਹੀਂ, ਨਾ ਤਾਂ ਪੰਜਾਬੀਆਂ ਲਈ, ਨਾ ਜਿਹੜੇ ਵਿਦੇਸ਼ਾਂ 'ਚ ਵੱਸਦੇ ਲੋਕ ਨੇ, ਨਾ ਉਹਨਾਂ ਦੇ ਲਈ, ਕੋਈ ਪੰਜਾਬੀਆਂ ਲਈ ਕਿ ਉਹ ਇੰਨਾ ਕੁ ਵੀ ਨਾ ਕਰ ਸਕਣ ਇਸ ਤਰ੍ਹਾਂ ਦਾ।
ਨਹੀਂ ਨਹੀਂ ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ, ਕੁਛ ਵੀ ਨਹੀਂ ਹੈਗਾ। ਕੈਨੇਡੀਅਨ ਮਿਲੀਅਨ ਕੁ ਡਾਲਰ ਲਾ ਲਓ, ਇਹ ਤੋਂ ਵੱਧ ਬਸ, ਇਹ ਤੋਂ ਜ਼ਿਆਦਾ ਨਹੀਂ ਹੈਗਾ ਜੀ ਕੁਛ ਵੀ।
ਹਾਂ, ਮਤਲਬ ਇਸ ਕਰਕੇ ਕੋਈ ਬਹੁਤ ਵੱਡੀ ਗੱਲ ਨਹੀਂ।
ਜੀ
ਦੂਜਾ ਭੁਪਿੰਦਰ, ਜਿਹੜਾ ਦਿਲਜੀਤ ਦੋਸਾਂਝ ਦਾ ਹੁਣ ਜਦੋਂ ਟ੍ਰੇਲਰ ਆ ਗਿਆ, ਅੱਗੇ ਸ਼ੋਅ ਵੀ ਆਊਗਾ, ਉਹਦੇ ਵਿੱਚ ਉਹ ਗੀਤ ਚੱਲ ਰਿਹਾ ਪੰਜਾਬੀ ਆ ਗਏ ਹੋਏ, ਪੰਜਾਬੀ ਆ ਗਏ ਹੋਏ। ਇੱਕ ਦੇਖੋ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਫਿਰ ਉਹੀ ਪੰਜਾਬ ਅਮਿਤਾਭ ਬੱਚਨ ਦੇ ਪੈਰਾਂ ਦੇ ਵਿੱਚ ਵਿਛ ਜਾਂਦਾ ਹੈ ਹੁਣ।
ਜੀ, ਹਜੇ ਅੱਜ ਦੇ ਦਿਨ ਜਦੋਂ ਸ਼ੋਅ ਆਉਣਾ ਨਾ ਨਵੰਬਰ ਦੇ ਜਿਹੜੇ ਦਿਨ ਹਜੇ ਕਤਲੇਆਮ ਦੇ, ਆਪਾਂ ਕਿਉਂਕਿ ਹੁਣ ਰੋਜ਼ ਡਿਟੇਲ ਕਰਾਂਗੇ, ਪਹਿਲੇ ਦਿਨ ਕੀ ਹੋਇਆ, ਦੂਜੇ ਦਿਨ, ਤੇ ਇਹ ਦੇਖਿਓ, ਇਹ ਫਿਰ ਉਹ ਹਾਈਲਾਈਟ ਕੀਤਾ ਜਾਊਗਾ ਦਿਲਜੀਤ ਨੂੰ ਵੀ, ਲੋਕਾਂ ਦਾ ਧਿਆਨ ਉਧਰ।
ਜੀ ਜੀ
ਇਹ ਸੱਚਾਈਆਂ ਨੇ ਜੀ, ਬੜਾ ਕੁਝ ਹੁੰਦਾ। ਤੇ ਕਰਦੇ ਹਾਂ ਫਿਰ ਕੱਲ੍ਹ ਨੂੰ ਗੱਲਬਾਤ ਜੀ ਆਪਾਂ।
ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।